ਢਾਈ ਹੋ ਸਕਦੀ ਜਿਹੜੀ ਅੱਠ ਦੰਦ ਨਵੇਂ ਆ। ਇੱਥੇ ਆ ਕੇ ਦੰਦ ਖੜਦੇ ਆ, ਇੱਥੇ ਟਾਈਮ ਆਉਂਦਾ, ਉਹ ਚਾਰ ਚਾਰ ਮਹੀਨਿਆਂ ਤੋਂ ਦੰਦ ਬਦਲੀ ਜਾਂਦੇ ਆ। ਇੱਥੇ ਆ ਕੇ ਬੱਕਰੀ ਸਟੇ ਲੈ ਲੈਂਦੀ ਆ ਉਮਰ ਦੀ। ਮੰਨ ਲਓ ਦੰਦਾਂ ਦੀ ਗਾਂਹ ਇਦੂ ਦੰਦ ਨਾ ਤਾਂ ਕੋਈ ਹੈ ਨਹੀਂ, ਨੌਵਾਂ ਦਸਵਾਂ ਦੰਦ ਤਾਂ ਹੈ ਨਹੀਂ, ਇੱਥੇ ਆ ਕੇ ਦੰਦ ਖੜ ਜਾਂਦੇ ਆ। ਬੱਕਰੀ ਨਹੀਂ ਬਣਾਉਣ ਲੱਗ ਜਾਂਦਾ, ਖੱਟੇ ਹੋਣਗੇ ਦੰਦ। ਜਿਹੜੀ ਬੱਕਰੀ ਹੋਊ ਉਹ ਵੀ ਅੱਠ ਦੰਦ ਪੂਰੇ ਵਧੀਆ ਦੰਦ ਪਏ ਹੋਣਗੇ, ਪਰ ਜੇ ਉਹ ਪੀਲੇ ਹੋਏ ਉਹਦੀ ਛੇ ਸੱਤ ਮਹੀਨੇ ਇਹ ਬੱਕਰੀ ਨਾਲ ਉਮਰ ਵੱਡੀ ਹੋਊਗੀ ਪਰਲੀ ਨਾਲ। ਉਸ ਤੋਂ ਬਾਅਦ ਦੰਦ ਘਸਣ ਲੱਗਣਗੇ। ਇਹਦਾ ਦਿਖਾਓ ਜੀ, ਇੱਧਰ ਵੀ ਦਿਖਾ ਦੇ ਬਈ।
ਰੇੜਾ ਵੀ ਜੰਮੂ।
ਅੱਠ ਦੰਦ, ਅੱਠ ਦੰਦ ਵੇਖੋ ਬਈ। ਜਿਆਦੇ ਬੱਕਰੀਆਂ ਤੁਹਾਨੂੰ ਮੰਡੀ 'ਚ ਅੱਠ ਦੰਦ ਹੀ ਮਿਲਣਗੀਆਂ, ਦੋ ਦੰਦ ਚਾਰ ਦੰਦ ਪੱਠ ਨਹੀਂ ਤੁਹਾਨੂੰ ਕੋਈ ਦਿੰਦਾ ਛੇਤੀ। ਅੱਠ ਦੰਦ ਬੱਕਰੀਆਂ ਹੀ ਸੇਲ ਕਰਦਾ ਅਗਲਾ। ਇਹ ਚਿੱਟੇ ਆ, ਉਹ ਇੱਥੇ ਪੂਰਾ ਹੀ ਕਰੇੜਾ ਖੱਟਾ ਹੋਊਗਾ, ਬਰਫ ਗਿਆ ਤੇ ਉਹ ਬਰੀਕ ਦੰਦ ਹੈ ਨਹੀਂਗੇ। ਹੁਣ ਆਹ ਅੱਠਵਾਂ ਦੰਦ ਲਾਇਆ ਹੀ ਪੂਰਾ ਇਹ, ਠੀਕ ਹੈ। ਇਹ ਢਾਈ ਤਿੰਨ ਸਾਲਾਂ ਦੇ ਵਿੱਚ ਬੱਕਰੀ ਹੈਗੀ ਆ ਉਮਰ, ਜਵਾਨ ਬੱਕਰੀ ਆ ਇਹ। ਉਸ ਤੋਂ ਬਾਅਦ ਆ ਜਾਂਦੇ ਦੰਦ ਉੱਪਰੋਂ ਘਸਣੇ ਸ਼ੁਰੂ ਹੋ ਜਾਂਦੇ ਆ, ਜਿਵੇਂ ਮੱਕੀ ਦਾ ਦਾਣਾ ਹੁੰਦਾ ਵਿੱਚ ਹੋਰ ਹੀ ਦੀਂਦਾ ਨਹੀਂ ਹੁੰਦਾ ਚਿੱਟਾ ਜਿਹਾ ਆਪਣੇ ਮੱਖੀ ਜਿਹੀ ਦੀਂਦੀ, ਉਵੇਂ ਦੰਦ। ਕਈ ਵਾਰੀ ਦੰਦ ਬੱਕਰੀ ਬਾਹਰ ਚਰਦੀ ਆ, ਨੂਰਜਨ ਚ ਵੀ ਡਾ ਕੇ ਤੋੜ ਦਿੰਦੀ ਆ, ਵਿਚਾਲੜ ਦਾ ਦੰਦ ਇੱਕ। ਪਰ ਦੂਜੇ ਦੰਦਾਂ ਦਾ ਤੁਸੀਂ ਕੰਡੀਸ਼ਨ ਦੇਖ ਲੈਣੀ ਆ, ਹਿਲਾ ਕੇ ਦੇ ਤਾਂ ਨਹੀਂ ਗੇ ਕਰੜੇ ਆ। ਹੁਣ ਇਹਦੇ ਕਰੜੇ ਪਏ ਆ ਦੰਦ। ਇਹ ਚਰਾਂਦ ਬਾਹਲਾ ਰਹੀ ਆ ਬੱਕਰੀ, ਬਾਹਰੋਂ ਲਿਆਂਦੀ ਸੀ ਅਸੀਂ। ਉਹਦੇ ਨਾਲ ਜਿਹੜੀ ਬਾਹਰ ਚਰਾਈ ਤੇ ਜਾਂਦੀ ਬੱਕਰੀ ਉਹਦੇ ਦੰਦ ਥੋੜੇ ਛੇਤੀ ਘਸਦੇ ਆ, ਜਿਹੜੀ ਆਪਣੀ ਫਾਰਮ ਤੇ ਉਹਦੇ ਥੋੜੇ ਨਵੇਂ ਰਹਿੰਦੇ ਦੰਦ। ਇਹ ਹੁਣ ਬੁੱਢੀ ਬੱਕਰੀ ਆ ਇਹ, ਇਹ ਗੁੱਟ ਵੀ ਮੋੜੀ ਬੈਠੀ ਆ ਮਗਰੋਂ ਆਦੇ ਪੈਰ। ਇਹ ਬੱਕਰੀ ਤਾਂ ਲੈਣੀ ਨਹੀਂ ਤੁਸੀਂ ਜਿਹੜੀ ਇਹ ਜਿਹੇ ਦੰਦਾਂ ਚ ਆਵੇ। ਤੁਸੀਂ ਠੱਗੀ ਤੋਂ ਬਚਣਾ ਛੇ ਦੰਦ ਤੱਕ ਲੈ ਸਕਦੇ ਹੋ, ਠੀਕ ਹੈ ਜੀ। ਦੰਦਾਂ ਦਾ ਪਤਾ ਲੱਗ ਗਿਆ। ਇਹ ਤਜਰਬਾ ਤੁਹਾਨੂੰ ਦੱਸਤਾ, ਲਿਖ ਲਿਆ ਇਹ, ਪਰ ਤੁਸੀਂ ਐਕਸਪੀਰੀਅੰਸ ਆਪਦਾ ਘਰੇ ਜਾ ਕੇ ਕਰਨਾ ਵੀ ਸਾਨੂੰ ਪਤਾ ਲੱਗਦਾ ਕਿ ਨਹੀਂ। ਇਹ ਆਪ ਮੱਥਾ ਮਾਰਨਾ ਬੱਕਰੀਆਂ 'ਚ, ਦੇਸੀ ਮਾਲ ਹਰੇਕ ਪਿੰਡ ਹੁੰਦਾ, ਭੇਡਾਂ ਹਰੇਕ ਪਿੰਡ ਹੈਗੀਆਂ। ਆਪ ਚੈੱਕ ਕਰਨਾ ਦੰਦਾਂ ਦਾ, ਪਹਿਲਾਂ ਕੰਮ ਸਿੱਖਣਾ ਤੁਸੀਂ। ਇਹ ਬੱਕਰੀ ਹੈ, ਇਹ ਹੁਣ ਇਹਦੀ ਉਮਰ ਹੋ ਗਈ ਅੱਠ। ਬੱਕਰੀਆਂ ਦੇ ਪੈਰ ਬਣਾ ਕੇ ਰੱਖਣੇ ਮਹੀਨੇ ਦੋ ਮਹੀਨਿਆਂ ਤੋਂ, ਠੀਕ ਹੈ। ਇਹ ਤੋਂ ਬਿਮਾਰੀ ਆਉਂਦੀ ਹੈ ਪੈਰਾਂ ਤੋਂ, ਰੇਸ਼ਾ ਪੈਂਦਾ, ਬੱਕਰੀ ਤੰਗ ਹੁੰਦੀ ਹੈ, ਖਾਂਦੀ ਪੀਂਦੀ ਵੀ ਘੱਟ ਆ ਬੱਕਰੀ। ਜਿਹਦੇ ਪੈਰ ਖਰਾਬ ਹੋ ਗਏ ਖਾਊ ਪੀਊ ਘੱਟ।
ਪੈਰ ਵਿੰਗੇ ਵੀ ਹੋ ਗਏ ਭਾਈ।
ਹਾਂ, ਇਹ ਉਮਰ ਆ ਬਈ ਵੱਡੀ ਆ ਇਹਦੀ। ਉਹ ਪੈਰ ਬਣਾਉਣ ਵਾਲੇ ਵੀ ਆ, ਪਰ ਪੂਰੇ ਨਹੀਂ ਬਣਨੇ ਇਹਦੇ, ਥੋੜੇ ਬਹੁਤ ਬਣ ਜਾਣਗੇ। ਜਦੋਂ ਨਹੁੰ ਬਣਾਉਣੇ ਆ ਮੀਂਹ ਦੀ ਰੁੱਤ ਦੇ ਵਿੱਚ ਨਹੀਂ ਬਣਾਉਣੇ। ਵੀ ਵੀਹ ਕੁ ਰੁਪਈਆਂ ਦੀ ਆਉਂਦੀ ਲਾਲ ਦਵਾਈ ਕਹਿ ਦਿੰਦੇ, ਉਹ ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਇਹਦੀ ਕੱਚਾ ਲੈਂਦਾ ਮਾੜਾ ਮੋਟਾ, ਉਹਦੇ ਵਿੱਚ ਡੁਬੋ ਦਿਓ ਤੁਸੀਂ, ਬੀਟਾਸੀਨ ਲਾ ਦਿਓ। ਪਰ ਹੌਲੀ ਹੌਲੀ ਸਿੱਖਣੇ ਆ ਪੈਰ ਬਣਾਉਣੇ, ਇੱਕੇ ਦਮ ਕੱਚਾ ਨਹੁੰ ਵੀ ਨਾ ਲਾ ਦਿਓ ਜੀ।
ਜਿਹੜਾ ਚਮੜੀ 'ਚ ਲੱਗਣਾ ਇੰਜੈਕਸ਼ਨ, ਉਹ ਕਿੱਦਾਂ ਲਾਉਣਾ ਇਹਦੇ ਇੱਦਾਂ ਫੜ।
ਉਹ ਦੱਸਦੇ ਆ ਜੀ।
ਉਹਦੇ ਟਿਕਟ ਲੈ ਜਾਓ।
ਹਾਂਜੀ,
ਟਿਕਟ ਦੇ ਤੋਂ ਬਾਅਦ ਵੀ ਟੀਕਾ ਲਾਉਣਾ ਜੀ?
ਉਹ ਦਿੱਤਾ ਹੀ
ਹਾਈ ਟੈਕ ਦਾ ਲਾ ਦਿਓ ਤਾਂ।
ਕਿੰਨੇ ਐਮ ਐਲ ਲੱਗੂਗਾ ਜੀ?
ਉਹ ਵੀਰੇ ਪੰਜਾਹ ਕਿਲੋ ਦੇ ਇੱਕ ਐਮ ਐਲ ਲੱਗਦਾ, ਚਮੜੀ 'ਚ ਲੱਗਦਾ ਉਹ, ਪਰ ਉਹ ਦੇਖ ਕੇ ਲਾਉਣਾ। ਉਹ ਉਹ ਮਚਲਾਉਂਦਾ ਹੈ, ਲੱਗਦੀ ਹੈ ਦਵਾਈ ਉਹ।
ਆਇਆਗਾ।
ਗੱਭਣ ਬੱਕਰੀ ਨੂੰ ਨਹੀਂ ਲਾਉਣਾ ਉਹ।
ਹਾਂ।
ਉਹਦੇ ਨਾਲ ਜਿਹੜੇ ਵਾਲ ਵੂਲ ਝੜਦੇ ਉਹ ਵੀ ਠੀਕ ਹੋ ਜਾਂਦੇ ਆ। ਤੋਂ ਪੰਜਾਹ ਕਿਲੋ ਹੋਊਗਾ ਜੀ।
ਇਹਨੇ ਤਾਂ ਪ੍ਰੈਕਟੀਕਲ ਵਾਸਤੇ ਰੱਖੇ ਸੀਗੇ ਨਹੁੰ।
ਆਹ ਮੰਗਾ ਲਓ, ਇਹ ਹਰੇਕ ਥਾਂ ਮਿਲ ਜਾਂਦਾ ਬਾਈ, ਠੀਕ ਹੈ। ਪੰਜ ਛੇ ਸੌ ਦਾ ਮਿਲ ਜਾਂਦਾ, ਚਾਰ ਸੌ ਦਾ ਮਿਲ ਜਾਂਦਾ। ਥੋੜਾ ਕਰੜਾ ਮੰਗਵਾਉਣਾ, ਹਾਰਡ ਮੰਗਵਾਉਣਾ। ਇੱਕ ਜਮਾਂ ਹੀ ਮਾੜਾ ਜਿਹਾ ਹੁੰਦਾ ਦੋ ਢਾਈ ਸੌ ਵਾਲਾ, ਉਹ ਨਹੀਂ ਕੰਮ ਕਰਦਾ। ਆਹ ਚੀਜ਼ ਸਾਫ਼ ਕਰਨੀ ਹੈ ਪਹਿਲਾਂ, ਝਾੜਨੀ ਹੈ, ਠੀਕ ਹੈ। ਜਿਹੜੀ ਆ ਵਧੀਆ ਵਧੀਆ ਇਹ ਕੱਟਣੀ ਹੈ ਜੀ। ਮਗਰ ਹੋ ਗਈ ਸਾਰੇ। ਕੋਈ ਨੀ, ਇੱਧਰ ਵੀ ਦਿਖਾ ਦਿੰਦਾ, ਇੱਕ ਨੌ ਉਹ ਕੱਟ ਲੈਣਾ। ਉਹ ਸਮੈਲ ਵੀ ਮਾਰ ਲੱਗ ਜਾਂਦੀ, ਪੈਰ ਖਰਾਬ ਹੁੰਦਾ ਨਾ। ਜ਼ਿਆਦਾ ਨਹੀਂ ਬਣਨਾ ਨਾ ਪਹਿਲਾਂ ਹੀ ਇਹਦਾ ਪੈਰ ਮੋਟਾ ਜਿਹਾ।
ਫੇਰ ਨਹੀਂ ਉਹ
ਬਾਅਦ ਚ ਇਹ ਕੰਨੀ ਕੰਨੀ ਵਾਲੀ ਤੁਸੀਂ ਕਿਹੜਾ ਸੁੱਟਣੀ ਹੈ, ਠੀਕ ਹੈ। ਇੱਥੋਂ ਨਹੀਂ ਜ਼ਿਆਦਾ ਇਹਦੀ ਗੁੱਡੀ ਜਿਹੀ ਹੁੰਦੀ ਹੈ ਨਵੀਆਂ ਬੱਕਰੀਆਂ ਦੇ, ਇਹਦੇ ਤਾਂ ਹੈ ਨਹੀਂ, ਖਤਮ ਹੋਇਆ ਪਿਆ ਪੈਰ, ਉਹ ਨਹੀਂ ਜ਼ਿਆਦਾ ਲਾਹ ਦੇਣੀ, ਠੀਕ ਹੈ। ਬਾਕੀ ਆ ਹੌਲੀ ਹੌਲੀ ਤੇ ਜੇ ਸਿੱਖ ਗਿਆ ਵੀ ਕੱਟ ਸਕਦੇ ਆ। ਇੱਕ ਵਾਰ ਠੀਕ ਹੈ, ਠੀਕ ਹੈ ਜੀ।
ਚਲਾ ਲਿਆ ਵਾਈਫਾਈ ਇਹਨੇ ਕਿ ਨਹੀਂ?
ਆਹ ਦੇਖੋ ਕਿੰਨਾ ਫਰਕ ਪੈ ਗਿਆ ਨਾ ਇਹਦਾ।
ਹੂੰ।
ਜੀਓ ਦੇ ਲਵਾ।
ਇਹ ਬਣਾਉਣਾ ਪੈਰ ਮਗਰਲਾ ਫਰਕ ਹੁੰਦਾ।
ਚੱਲਦੇ ਨਹੀਂ ਅੱਜ ਤੱਕ ਨਹੀਂ।
ਇੱਕ ਆਹ ਚੀਜ਼ ਨਹੀਂ ਵੱਢਣੀ, ਕਈ ਇਹਨਾਂ ਨੂੰ ਵੀ ਪਾ ਲੈਂਦੇ ਆ, ਜਿਹੜਾ ਗਿੱਟਿਆਂ ਦੇ ਉੱਤੇ, ਇਹ ਨਹੀਂ ਵੱਢੀ ਦੇ। ਐਂ ਹੱਥ ਪਾ ਲੈਣਾ ਵਿਚਾਲੇ, ਠੀਕ ਹੈ। ਤੇ
ਬਾਕੀ ਦੋ ਰਹਿੰਦੇ ਵੀ ਬਣਾਈ ਦੇ ਭਾਜੀ।
ਕਿੰਨੀ ਹੈਲੋ ਕਿੰਨੀ ਗੱਡੀ ਬਈ?
ਨਾਟ ਸੰਤਾਲੀ।
ਉਨਾਹਠ ਸੰਤਾਲੀ ਗੱਡੀ ਖੜੀ ਆ ਜਮਾਂ ਮਗਰ, ਕਰਿਓ ਸਾਈਡ ਤੇ।
ਬਾਈ ਚਲਾ ਦਿਓ ਗਿਆ।
ਉਹਲੇ ਪੈਸੇ ਇੱਕ ਰਹਿ ਗਿਆ ਭਾਈ ਪਹਿਲਾਂ ਪਰਲਾ।
ਇੱਧਰ ਨੂੰ ਕਰ ਦੋ ਗੱਡੀਆਂ ਕਰਕੇ ਇੱਧਰ ਨੂੰ ਹੱਥ ਨਹੀਂ ਕਰ
ਸਹੀ ਇੱਧਰਲਾ ਪੈਰ ਐਂ ਖੜਨਾ ਪੈਂਦਾ ਪੋਜੀਸ਼ਨ ਦੇ। ਉਹ ਮੈਂ ਤੁਹਾਨੂੰ ਦਿਖਾਉਣ ਮਾਰਾ ਖੜਾ ਸੀ। ਜਿਹੜਾ ਪੈਰ ਚੱਕਣਾ ਉਧਰ ਹੀ ਖੜਾ ਹੋਣਾ ਚਾਹੀਦਾ ਬੰਦੇ, ਕੋਈ ਸਿੱਟਣ ਸੁੱਟਣ ਦੀ ਲੋੜ ਨਹੀਂ ਥੱਲੇ।
ਇਹ ਆਪਾਂ ਕੱਟ ਕੇ ਸਰ ਵੀ ਮੰਨ ਕੇ ਚੱਲ ਬਾਅਦ 'ਚ ਰੇਤੀ ਨਾਲ ਗੋਲ ਕਰ ਸਕਦੇ ਹਾਂ।
ਨਹੀਂ ਨਹੀਂ, ਦਿੱਤੀ ਰੁੱਤੀ ਨਹੀਂ ਵੀ ਮੈਂ
ਉਹ ਬਈ ਕੱਸ ਕੇ ਆਪ ਹੀ ਹੋ ਜਾਂਦੇ ਆ, ਘਸਾਉਣ ਵਾਲੇ ਤਾਂ ਮਾੜਾ ਮਾੜਾ ਘਸਾ ਸਕਦੇ ਦੰਦਾਂ ਨੂੰ।
ਇਹ ਕੱਟੇ ਤੋਂ ਤਿੱਖੇ ਹੋ ਜਾਂਦੇ ਆ ਪੈਰ ਪੂਰ ਵੱਢਣ ਤੋਂ।
ਹੂੰ ਹੂੰ ਜਿਹੜੇ ਉਹ ਬਣਾਉਂਦੇ ਆ ਨਾ, ਉਹ ਤਾਂ ਮਾਰ ਦਿੰਦੇ ਨੇ।
ਮੈਂ ਮੇਰੇ ਅੱਗੇ ਗਾਈਆਂ ਰੱਖੀਆਂ, ਮੈਂ ਗਾਈਆਂ ਦੇ ਮਾਰ ਮੂਰ ਦਿੰਦਾ ਹੁੰਦਾ ਬਣਾ ਕੇ ਆਪ ਹੀ।
ਹਾਂ।
ਦੰਦਾਂ ਦਾ ਪਤਾ ਲੱਗ ਗਿਆ।
ਹਾਂਜੀ ਹਾਂਜੀ।
ਕੀ ਕਰਨਾ ਇਹਨਾਂ ਦਾ ਪੀੜੀਆ
ਵੀਡੀਓ ਬਣਾ ਰਿਹਾ।
ਹੂੰ
ਲਾ ਦਸ ਮਿੰਟ
ਬਾਈ ਗੁਰਜੀਤ ਦੇ ਤਜਰਬੇ
ਦੇਸੀ ਦਵਾਈਆਂ ਲਿਖਾ ਦੀ ਜਾਣਾ।
ਗਰਮੀ ਵਾਲੀ ਯਾਰ, ਡਿੱਗ ਪਾਂਗੇ।
ਦੇ ਦੇ ਇੰਟਰੋਡਕਸ਼ਨ।
ਹਾਂ,
ਖੜ ਜਾ।
ਹਲੇ ਫੜੀ ਆ ਫੋਨ, ਫੜੀ ਚੱਲੀ।
ਮੈਂ ਕਿਹਾ ਤੂੰ ਚੱਲੀ ਜਾਣ।
ਮੈਂ ਤਾਂ ਇਸ ਤਾਂ ਬਹੁਤ
ਚੱਲ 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 ਚੱਲ।
ਆਹ ਨੀ ਮੈਨੂੰ।
ਇਹ ਬੰਦ ਹੋ ਜਾਂਦਾ ਸਹੀ।
ਲੈ ਤਾਂ ਸੀ ਨਾ।
ਹਾਂਜੀ ਬਾਈ, ਆਪਣੇ ਵਿਚਕਾਰ ਬਾਈ ਗੁਰਜੀਤ ਸਿੰਘ ਪਹੁੰਚ ਚੁੱਕੇ ਆ।
ਕੀ ਬਾਅਦ ਚ ਨਾ।
ਇਹ ਬਾਈ ਰਾਜਵੀਰ ਦੇ ਪਿੰਡੋਂ ਆ ਤੇ ਸਾਡੇ ਤੋਂ ਪਹਿਲਾਂ ਦੇ ਕੰਮ ਕਰਦੇ ਆ, ਇਹਨਾਂ ਤੋਂ ਸਿੱਖ ਕੇ ਅਸੀਂ ਕੰਮ ਸ਼ੁਰੂ ਕੀਤਾ ਸੀ।
ਇੱਕ ਨਾ ਅੱਡ ਫੋਲਡਰ ਚ ਪਾ ਦਿੰਦੇ ਇਹਨਾਂ ਨੂੰ ਆਪਾਂ।
ਇਹ ਦੋਨੇ ਨਸਲਾਂ ਦੇ ਕੰਮ ਕਰ ਰਹੇ ਆ, ਬਰਬਰੀ ਦੇ ਵੀ ਤੇ ਬੀਟਲ ਦੇ ਵੀ। ਆਪਦੇ ਘਰੇ ਹੀ ਇਹ ਜਾਨਵਰ ਰੱਖਦੇ ਆ। ਇਹਨਾਂ ਦਾ ਤੁਸੀਂ ਸ਼ਾਇਦ ਕੋਈ ਵੀਡੀਓ ਦੇਖੀ ਹੋਊਗੀ, ਆਪਾਂ ਵੀ ਚੈਨਲ ਤੇ ਪਾਉਂਦੇ ਰਹਿੰਦੇ। ਇਹਨਾਂ ਦਾ ਆਪਦਾ ਵੀ ਚੈਨਲ ਹੈਗਾ, ਇੰਸਟਾ ਤੇ ਪਾਉਂਦੇ ਆ ਵੀਡੀਓ। ਤੇ ਬਾਈ ਦਾ ਵਧੀਆ ਤਜਰਬਾ ਹੈਗਾ, ਇਹਨਾਂ ਦਾ ਪਰਿਵਾਰ ਵੀ ਬਹੁਤ ਸਾਥ ਦਿੰਦਾ। ਬਾਕੀ ਜਿਹੜੀਆਂ ਆਪਣੀਆਂ ਬੱਕਰੀਆਂ ਨੂੰ ਬਿਮਾਰੀਆਂ ਆਉਂਦੀਆਂ, ਦੇਸੀ ਟੋਟਕੇ ਹੁੰਦੇ ਆ ਜਿਹੜੇ ਆਪਾਂ ਘਰੇ ਇਲਾਜ ਕਰ ਸਕਦੇ ਆ, ਉਹਨਾਂ ਦਾ ਵੀ ਬਾਈ ਦਾ ਤਜਰਬਾ ਹੈਗਾ।
ਫੋਲਡਰ ਚ ਪਾਉਣੇ।
ਤੇ ਹੋਰ ਵੀ ਜੇ ਕੋਈ ਤੁਹਾਡਾ ਵੀ ਸਵਾਲ ਜਵਾਬ ਹੋਇਆ, ਤੁਸੀਂ ਪੁੱਛ ਸਕਦੇ ਹੋ, ਕਿਉਂਕਿ ਆਪਾਂ ਹੁਣ ਥੋੜ੍ਹਾ ਸਮਾਂ ਹੀ ਇੱਥੇ ਹੈਗੇ ਆ। ਜਿਹੜੀ ਵੀ ਗੱਲ ਤੁਹਾਡੇ ਦਿਲ 'ਚ ਆਉਂਦੀ ਆ, ਮਨ 'ਚ ਆਉਂਦੀ ਆ, ਉਹ ਸਵਾਲ ਜ਼ਰੂਰ ਕਰਿਓ, ਹਨਾ। ਤੇ ਬਾਈ ਦਾ ਤੁਹਾਨੂੰ ਤਜਰਬੇ ਆਪਾਂ ਸੁਣਦੇ ਆ। ਆ ਜਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਰਾਜਵੀਰ ਦਾ ਧੰਨਵਾਦ ਕਰਦਾ ਵੀ ਜਿਹੜੇ ਬੰਦੇ ਨੇ, ਸਾਡੇ ਪਿੰਡ ਦੇ ਮੁੰਡੇ ਨੇ ਪਿੰਡ ਦਾ ਨਾਮ ਰੌਸ਼ਨ ਕਰਿਆ। ਇਹ ਖੜਦਾ ਥੋੜ੍ਹਾ ਜਿਹਾ ਕਿ ਆਵਾਜ਼ ਊਂ ਆਵਾਜ਼ ਕਾ ਨਹੀਂ
ਆਹ ਲੈ ਲਓ, ਦੂਜਾ ਮੈਕ ਲੈ ਲਓ।
ਥੋੜਾ ਨੇੜੇ ਕਰ ਲਓ ਇਹਨੂੰ, ਨੇੜੇ ਕਰ ਲਓ ਥੋੜਾ ਜਿਹਾ।
ਨਹੀਂ ਠੀਕ ਹੈ, ਠੀਕ ਹੈ। ਤੇ ਤੁਸੀਂ ਵੀ ਇੱਥੇ ਆਏ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਬੱਕਰੀ ਪਾਲਣ ਨੂੰ ਵੀ ਅੱਗੇ ਲੈ ਕੇ ਆਉਣਾ ਚਾਹੁੰਦੇ ਆ। ਤੇ ਜਿਹੜਾ ਮੇਰਾ ਹੈਗਾ ਬੱਕਰੀ ਪਾਲਣ ਦਾ ਕੰਮ ਜੀ, ਮੇਰਾ ਹੈਗਾ ਸੁੱਖ ਦੇ ਨਾਲ ਆ ਵੀ ਮੈਂ ਇਕੱਲਾ ਨਹੀਂ ਇਹ ਸਾਂਭ ਸਕਦਾ ਸੀਗਾ, ਪਰਿਵਾਰ ਨੇ ਮੈਨੂੰ ਸਾਥ ਦਿੱਤਾ ਤਾਂ ਮੈਂ ਉਹ ਕੰਮ ਕਰਿਆ। ਮੇਰੇ ਕੋਲੇ ਬਰਬਰੀ ਤੇ ਬੀਟਲ ਦੇ ਵਿੱਚ ਬੱਕਰੀਆਂ ਰੱਖੀਆਂ ਹੋਈਆਂ। ਉਹਦੇ ਵਿੱਚ ਬਰਬਰੀ ਦੇ ਵਿੱਚ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਆ। ਜਦੋਂ ਆਪਾਂ ਘਰੇ ਪਾਲਣ ਕਰਨਾ ਬੱਕਰੀ ਦਾ, ਖਰਚਾ ਹੁੰਦਾ ਆਪਣਾ, ਫੀਡ ਦਾ ਵੀ ਖਰਚਾ, ਉਹਦੇ ਹਰੇ ਚਾਰੇ ਦਾ, ਸੁੱਕੇ ਨੀਰੇ ਦਾ ਵੀ ਖਰਚਾ। ਉਹਦੇ ਵਿੱਚ ਆਪਾਂ ਕੀ ਰੱਖਣਾ? ਚੰਗੀ ਕੁਆਲਿਟੀ। ਤੁਸੀਂ ਵੀ ਹੁਣ ਨਵਾਂ ਸ਼ੁਰੂ ਕਰੋਗੇ ਕੰਮ, ਫਾਰਮ ਕਰੋਗੇ ਜਾਂ ਘਰ ਦੇ ਵਿੱਚ ਵੈਸੇ ਵੀ ਰੱਖੋਗੇ, ਉਹਦੇ ਵਿੱਚ ਤੁਸੀਂ ਚੰਗੀ ਨਸਲ ਰੱਖਣੀ ਆ। ਵੀ ਐਂ ਨਹੀਂ ਗਾ ਵੀ ਆਪਾਂ ਦੇਸੀ ਰੱਖ ਲਈ ਜਾਂ ਕੋਈ ਦੋਗਲੀ ਨਸਲ ਰੱਖ ਲਈ ਬਰਬਰੀ ਦੇ ਵਿੱਚ, ਉਹ ਤੁਹਾਨੂੰ ਖਰਚਾ ਜ਼ਿਆਦਾ ਖਾ ਜਾਊਗੀ, ਉਹਨੇ ਆਮਦਨੀ ਨਹੀਂ ਦੇਣੀ ਤੁਹਾਨੂੰ, ਉਹ ਮੀਟ ਦੇ ਮੁੱਲ ਹੀ ਵਿਕਣੀ ਆ।
ਜੇ ਹੀਟ ਹੋ ਗਈ ਛੱਡ ਕੇ ਨਾ ਆਈਂ ਜੇਬ 'ਚ ਪਾ ਲਈ ਚੰਗਾ।
ਤੇ ਬੀਟਲ ਦੇ ਵਿੱਚ ਵੀ ਤੁਸੀਂ ਚੰਗੀ ਕੁਆਲਿਟੀ ਰੱਖੋਗੇ, ਤੁਹਾਨੂੰ ਦੁੱਧ ਵੀ ਮਿਲੂਗਾ, ਚੰਗੇ ਬੱਚੇ ਵੀ ਪੈਦਾ ਹੋਣਗੇ ਉਹਦੇ, ਤੁਹਾਨੂੰ ਉਸ ਚੀਜ਼ ਦੀ ਆਮਦਨ ਹੋਣੀ ਆ। ਇਹ ਫਾਰਮ ਫੇਲ ਕਿਉਂ ਹੋ ਰਹੇ ਆ? ਜਦੋਂ ਆਪਾਂ ਟ੍ਰੇਨਿੰਗ ਲੈ ਲਈ, ਤੁਸੀਂ ਹੁਣ ਮੰਨ ਲਓ ਬੱਕਰੀ ਖਰੀਦਣ ਗਏ ਆ, ਤੁਹਾਨੂੰ ਪਤਾ ਨਹੀਂ ਲੱਗਿਆਗਾ, ਉਹਦੇ ਵਿੱਚ ਤੁਸੀਂ ਦੋ ਗਲੀਆਂ ਨਸਲਾਂ ਲੈ ਲਈਆਂ ਬੱਕਰੀ ਦੇ ਵਿੱਚ, ਦੇਸੀ ਆ, ਕ੍ਰੋਸ ਆ, ਉਹ ਨਸਲ ਆ ਗਈ ਆਪਣੇ ਕੋਲੇ।
ਗਰਮ ਜਿਹਾ ਹੋਣ ਲੱਗ ਪਿਆ ਫੋਨ। ਜਦੋਂ ਛੱਡ ਕੇ ਰਿਕਾਰਡਿੰਗ ਜੇਬ 'ਚ ਪਾ ਲਈ।
ਤੇ ਆਪਾਂ ਨੂੰ ਜਦੋਂ ਉਹਨੇ ਬੱਚੇ ਦਿੱਤੇ ਆ, ਬੱਚਿਆਂ ਨੇ ਉਹੀ ਪੰਜ ਸੱਤ ਹਜ਼ਾਰ ਦਾ ਰਹਿ ਜਾਣਾ ਉੱਥੇ, ਆਪਣਾ ਖਰਚਾ ਉਹ ਚੀਜ਼ ਨੇ ਵੱਧ ਖਾ ਲੈਣਾ ਤੇ ਸੱਤ ਹਜ਼ਾਰ ਰੁਪਈਆ ਖਰਚਾ ਆਪਣਾ ਦਸ ਹਜ਼ਾਰ ਹੋ ਜਾਣਾ, ਆਪਣਾ ਫਾਰਮ ਫੇਲ ਆ ਉੱਥੇ। ਦੂਜੇ ਨੰਬਰ 'ਤੇ ਜਦੋਂ ਆਪਾਂ ਕਮਾਈ ਕਰਨੀ ਆ ਤਾਂ ਆਪਾਂ ਨੂੰ ਚੰਗੀ ਨਸਲ 'ਤੇ ਹੀ ਕੰਮ ਕਰਨਾ ਪਊਗਾ, ਚੰਗੀ ਬਰੀਡ ਰੱਖਣੀ ਪਊਗੀ, ਭਾਵੇਂ ਬਰਬਰੀ ਰੱਖੋ ਰੱਖੋ ਕਦੇ ਵੀ ਕੰਮ ਦੇ ਵਿੱਚ ਨਾ ਪਿਓ ਤੁਸੀਂ ਆਪਣੀ ਵੀ ਇਹ ਤੁਹਾਨੂੰ ਸਲਾਹ ਹੀ ਇੱਕ ਤਰ੍ਹਾਂ ਦੀ। ਬਾਕੀ ਜਦੋਂ ਵੀ ਬੱਕਰੀ ਤੁਸੀਂ ਰੱਖੋਗੇ, ਉਹਦੇ ਵਿੱਚ ਕੋਈ ਉਹਦਾ ਰੰਗ ਦਾ ਨਹੀਂ, ਕੋਈ ਉਹ ਭਾਵੇਂ ਡੱਬੇ ਕਲਰ 'ਚ ਹੋਵੇ, ਕਾਲੇ 'ਚ ਹੋਵੇ, ਲਾਲ 'ਚ ਹੋਵੇ, ਪਰ ਉਹਦੀ ਕੁਆਲਿਟੀ ਹੋਣੀ ਚਾਹੀਦੀ ਹੈ। ਇਸ ਇਹ ਚੀਜ਼ ਤੁਸੀਂ ਰੱਖੋਗੇ, ਤੁਸੀਂ ਕਾਮਯਾਬ ਹੋਵੋਗੇ। ਬਾਕੀ ਜੇ ਤੁਸੀਂ ਮੈਨੂੰ ਕੋਈ ਬੱਕਰੀਆਂ ਦੇ ਬਾਬਤ ਸਵਾਲ ਪੁੱਛਣਾ ਵੀ ਕਿਵੇਂ ਰੱਖ ਰਖਾਵ ਹੁੰਦਾ, ਉਹ ਤੁਸੀਂ ਮੈਨੂੰ ਪੁੱਛ ਸਕਦੇ ਆ। ਸਵਾਲ ਕੋਈ ਵੀ ਕਰਨਾ ਤੁਸੀਂ ਮੈਨੂੰ ਉਹਦੇ ਬਾਬਤ ਕਰ ਸਕਦੇ ਹੋ।
ਤੇਲ ਦੇਣਾ ਆਪਾਂ
ਹਾਂ ਹਾਂਜੀ ਹਾਂਜੀ
ਇਹ 'ਚ ਦੇਣਾ ਕਿ ਭਿਉਂ ਕੇ ਦਾਣਾ ਉਹਦੇ।
ਸਰ੍ਹੋਂ ਦਾ ਤੇਲ, ਸਰ੍ਹੋਂ ਦਾ ਤੇਲ ਆਪਾਂ ਦੇਣਾ ਬਈ ਸੁੱਕੇ ਦਾਣੇ ਦੇ ਵਿੱਚ। ਜੋ ਵੀ ਆਪਾਂ ਫੀਡ ਪਾਉਣੇ ਆ ਬੱਕਰੀ ਨੂੰ, ਜਦੋਂ ਉਹਨੂੰ ਪਾਣੀ ਪਿਆ ਤਾ, ਸ਼ਾਮ ਨੂੰ ਦੇਣਾ ਆਪਾਂ ਸਰ੍ਹੋਂ ਦਾ ਤੇਲ ਪੰਦਰਾਂ ਤੋਂ ਵੀਹ ਐਮ ਐਲ, ਐਮ ਐਲ ਵੀ ਦੇ ਸਕਦੇ, ਪੰਦਰਾਂ ਵੀ, ਵੀਹ ਵੀ। ਸਰ੍ਹੋਂ ਦਾ ਘਰ ਦਾ ਤੇਲ ਹੋਵੇ, ਜਿਹੜਾ ਮੁੱਲ ਦਾ ਲੈ ਕੇ ਆਉਣੇ ਆ ਉਹ ਨਹੀਂ ਤੇਲ ਦੇਣਾ ਆਪਾਂ। ਘਰ ਦਾ ਕਢਾਇਆ ਹੋਇਆ ਸਰ੍ਹੋਂ ਦਾ ਤੇਲ ਦੇਣਾ ਆਪਾਂ ਸ਼ਾਮ ਨੂੰ ਪਾਣੀ ਪਿਆਉਣ ਤੋਂ ਬਾਅਦ।
ਉਹ ਆਪਾਂ ਦੇਣਾ ਹੈਗਾ ਜਦੋਂ ਬੱਕਰੀ ਗੱਭਣ ਆਪਣੀ ਢਾਈ ਮਹੀਨਿਆਂ ਦੀ ਆਪਾਂ ਨੂੰ ਚੈੱਕ ਹੋ ਗਈ ਵੀ ਢਾਈ ਮਹੀਨਿਆਂ ਦੀ ਗੱਭਣ ਹੋ ਗਈ, ਪਹਿਲਾਂ ਬੱਕਰੀ ਸਵੈਨ ਆ ਜਾਂ ਪਹਿਲਣ ਪਾਠੀ ਆਪਣੀ ਕ੍ਰੋਸ ਹੋਈ ਆ, ਉਹਦਾ ਪਤਾ ਲੱਗਣ ਲੱਗ ਪੈਂਦਾ ਢਾਈ ਮਹੀਨਿਆਂ ਦਾ ਵੀ ਉਹ ਦੁੱਧ ਲਾਉਣ ਲੱਗ ਪੈਂਦੀ ਆ। ਉਹ ਤੋਂ ਬਾਅਦ ਆਪਾਂ ਉਹਨੂੰ ਤੇਲ ਕਰਨਾ, ਨਾਲ ਉਹਦੇ ਆਪਾਂ ਵਾਈਟਮ ਐਚ ਵੀ ਦੇ ਸਕਦੇ ਹਾਂ ਤੇ ਤੇਲ ਵੀ ਦੇ ਸਕਦੇ ਹਾਂ। ਜਿਹੜੀ ਉਹਨੂੰ ਫੀਡ ਪਾਉਣੇ ਆ ਉਹ ਆਪਾਂ ਸ਼ਾਮ ਨੂੰ ਕਰ ਦਿਓ, ਜੇ ਸੁਬਾਹ ਪਾਉਣੇ ਨਾ ਉਹਨੂੰ ਸ਼ਾਮ ਨੂੰ ਫੀਡ ਦੇ ਵਿੱਚ ਤੇਲ ਮਿਕਸ ਕਰ ਦਿਓ ਪਾਣੀ ਪਿਆਉਣ ਤੋਂ ਬਾਅਦ। ਪਾਣੀ ਪਿਆਉਣ ਤੋਂ ਬਾਅਦ ਭਾਵੇਂ ਨਾਲ ਦੀ ਨਾਲ ਹੀ ਬਾਅਦ ਚ ਦੇ ਦਿਓ, ਕੋਈ ਚੱਕਰ ਨਹੀਂ, ਕਿਉਂਕਿ ਪਾਣੀ ਆਪਾਂ ਕਿਉਂ ਨਹੀਂ ਪਿਆਉਣਾ ਉਹਨੂੰ। ਜਦੋਂ ਤੇਲ ਦਿੱਤਾ ਉਹਦਾ ਜਿਹੜਾ ਗਲਾ ਉਹ ਠੰਡਾ ਹੋਇਆ ਹੁੰਦਾ, ਉੱਪਰੋਂ ਆਪਾਂ ਠੰਡਾ ਪਾਣੀ ਪਿਆਤਾ, ਉਹਦਾ ਗਲਾ ਜਾਣੀ ਕਿ ਰੁਕਣ ਦੇ ਚਾਂਸ ਹੋ ਜਾਂਦੇ ਆ। ਹਾਂਜੀ, ਹੋਰ ਵੀ ਕੋਈ ਸਵਾਲ ਪੁੱਛਣਾ ਤੁਸੀਂ ਮੈਨੂੰ ਪੁੱਛ ਸਕਦੇ ਹੋ।
ਜਿੱਦਾਂ ਜੀ ਮੇਰਾ ਏਰੀਆ ਸ਼ੰਭੂ ਬਾਰਡਰ ਵਾਲੀ ਸਾਈਡ ਪਟਿਆਲਾ ਏਰੀਆ ਹੋ ਗਿਆ ਜੀ, ਉੱਧਰ ਜਿਹੜਾ ਸੁੱਕਾ ਨੀਰਾ ਉਹ ਘੱਟ ਮਿਲਦਾ ਜੀ।
ਹਾਂਜੀ ਹਾਂਜੀ।
ਤਾਂ ਆਪਾਂ ਤੂੜੀ ਝਾਰ ਕੇ ਵੀ ਤੂੜੀ ਪਾ ਸਕਦੇ ਹਾਂ।
ਜਿਹੜੀ ਤਾਂ ਬਰਬਰੀ ਆ ਬਾਈ ਜੀ, ਬਰਬਰੀ ਨੂੰ ਆਪਾਂ ਕੁਛ ਵੀ ਪਾ ਸਕਦੇ ਹਾਂ, ਹਰਾ ਵੀ ਕੁਤਰ ਕੇ ਪਾ ਸਕਦੇ ਹਾਂ, ਉਹਨੂੰ ਤੂੜੀ ਵੀ ਆਪਾਂ ਦਾਣਾ ਵੀ ਰਲਾ ਸਕਦੇ ਹਾਂ, ਸੰਨੀ ਕਰਦੇ ਹਾਂ ਆਪਾਂ। ਜਿਹੜੀ ਹੈਗੀ ਬੀਟਲ, ਬੀਟਲ ਥੋੜ੍ਹਾ ਜਿਹਾ ਜੇ ਸੁੱਕਾ ਨੀਰਾ ਉਹਨੂੰ ਮਿਲੇ ਜਿਵੇਂ ਗਵਾਰੇ ਦਾ ਜਾਂ ਮੂੰਗਫਲੀ ਦਾ, ਤਾਂ ਸਭ ਤੋਂ ਬੈਸਟ ਆ ਉਹਦੇ ਵਾਸਤੇ। ਵੀ ਬੀਟਲ ਨੂੰ ਆਪਾਂ ਦਾਣੇ ਤੋਂ ਇਸ ਤੋਂ ਤੂੜੀ ਤੋਂ ਪਰਹੇਜ਼ ਰੱਖੀਏ ਤਾਂ ਆਪਾਂ ਕਾਮਯਾਬ ਆ। ਜੇ ਆਪਾਂ ਤੂੜੀ ਦਾਣਾ ਰਲਾਉਣ ਲੱਗ ਪੈਂਦੇ ਉਨੀ ਉਹ ਰਾਜੀ ਨਹੀਂ ਹੁੰਦੀ ਗੀ, ਦਾਣਾ ਆਪਣੀ ਖਪਤ ਜ਼ਿਆਦਾ ਹੁੰਦੀ ਆ। ਉਹਦੇ ਵਾ ਆਪਾਂ ਨੂੰ ਸਹੀ ਆ ਵੀ ਉਹਨੂੰ ਜੇ ਆਪਾਂ ਖੁਰਾਕ ਪਾਉਣੀ ਆ ਉਹਨੂੰ ਸੁਬਾਹ ਇੱਕ ਟਾਈਮ ਪਾ ਦਿਓ ਜਾਂ ਸ਼ਾਮ ਨੂੰ ਪਾ ਦਿਓ, ਅਤੇ ਸੁੱਕਾ ਨੀਰਾ ਪਾਉਂਗੇ ਤਾਂ ਉਹ ਵਧੀਆ ਤੰਦਰੁਸਤ ਰਹੂਗੀ ਬੱਕਰੀ, ਦਾਣੇ 'ਤੇ ਬਹੁਤ ਘੱਟ ਲੱਗਦੀ ਆ।
ਜੇ ਚਰਾ ਲਿਆਈਏ ਜੀ ਬਾਹਰ।
ਚਰਾ ਲਏਗੇ ਤਾਂ ਸਭ ਤੋਂ ਬੈਸਟ, ਫਿਰ ਤਾਂ ਆਪਣਾ ਫਰੀ ਦਾ ਉਹ, ਫਿਰ ਤਾਂ ਜਿੰਨੀ ਆਪਾਂ ਉਹਨੂੰ ਬਾਹਰਲਾ ਚਾਰਾ ਖਵਾਵਾਂਗੇ, ਜਿਹੜੇ ਉਹਦੀ ਆਮਦਨੀ ਹੋਊਗੀ ਆਪਣੀ ਸਾਰੀ ਆਪਣੇ ਪੱਲੇ ਆ। ਉਹ ਸਭ ਤੋਂ ਵਧੀਆ ਜੇ ਬਾਹਰ ਚਰਾ ਕੇ ਲਿਆਉਣੇ ਆ, ਪਰ ਉੱਥੇ ਆਪਾਂ ਸ਼ਰਮ ਮੰਨ ਜਾਂਦੇ ਹਾਂ ਵੀ ਸ਼ਰਮ ਆਉਂਦੀ ਯਾਰ ਬਾਹਰ ਲੈ ਕੇ ਜਾਂਦੇ, ਚੰਗੀ ਨਸਲ ਰੱਖੀ ਆ, ਆਪਣੇ ਫਾਰਮ ਬਣਾਏ ਆ, ਪਰ ਬਾਹਰ ਨਹੀਂ ਲੈ ਕੇ ਜਾਣੀਆਂ, ਘਰੇ ਖਵਾਉਣਾ। ਅਤੇ ਜੇ ਆਪਾਂ ਬਾਹਰ ਲੈ ਕੇ ਜਾਂਦੇ, ਸਮਾਂ ਹੈਗਾ ਆਪਣੇ ਕੋਲੇ, ਤਾਂ ਆਪਾਂ ਕਾਮਯਾਬ ਆ ਉਹ ਚੀਜ਼ ਦੇ ਵਿੱਚ।
ਸਰ, ਜਿਹੜੇ ਵਿੱਚ ਘਰ ਕਣਕ ਪਾਈ ਜਾਂਦੇ ਆ, ਰੱਖੀਆਂ ਵੀਆਂ ਕਈਆਂ ਨੇ ਇੱਕ ਇੱਕ ਦੋ ਦੋ ਕਣਕ ਪਾਉਂਦੇ ਆ, ਉਹਦਾ ਕੀ ਵੀ?
ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਦੋ ਰੱਖੀਆਂ ਬਾਈ ਜੀ, ਕਣਕ ਪਾਉਂਦੇ ਆ, ਸਭ ਤੋਂ ਵਧੀਆ, ਕੋਈ ਮਾੜੀ ਗੱਲ ਨਹੀਂ ਕਣਕ ਪਾਉਣੀ।
ਹਾਂਜੀ।
ਕਣਕ ਪਾਉਣੇ ਆ ਆਪਾਂ, ਕਈ ਲੋਕ ਭਿਉਂ ਕੇ ਪਾ ਦਿੰਦੇ, ਜਿਵੇਂ ਸ਼ਾਮ ਨੂੰ ਭਿਉਂਤੀ ਆਪਾਂ ਸੁਬਾਹ ਚਾਰਤੀ ਪਾਣੀ ਉਹਦਾ, ਉਹਦੇ ਵਿੱਚ ਐਂ ਨਹੀਂ ਗਾ ਜਦੋਂ ਆਪਾਂ ਭਿਉਣੀ ਆ ਕਣਕ ਵੀ ਪਾਣੀ ਭਰ ਲਈ ਬਾਲਟੀ ਦੇ ਵਿੱਚ ਕਣਕ ਸਿੱਟਤੀ, ਕਣਕ ਨੂੰ ਆਪਾਂ ਪਾਣੀ ਲਾਉਣਾ ਹੀ ਆ ਇੱਕ ਤਰ੍ਹਾਂ ਦਾ ਵੀ ਜਿਹੜਾ ਪਾਣੀ ਸੋਕ ਹੋ ਜਾਏ ਉਹਦੇ ਵਿੱਚ, ਵੀ ਆਪਾਂ ਨੂੰ ਵੇਸਟ ਪਾਣੀ ਨਾ ਡੋਲਣਾ ਪਵੇ, ਪਾਣੀ ਉਨਾ ਹੀ ਦੇਣਾ ਆਪਾਂ ਵੀ ਸੋਕ ਹੋ ਜਾਏ ਉਹਦੇ ਵਿੱਚ, ਉਹ ਕਣਕ ਪਾ ਸਕਦੇ ਹਾਂ।
ਗਿੱਲੀ ਜੀ।
ਪਾਉਣੀ ਆਪਾਂ ਉਹਦੀ ਲਿਮਟ ਅਨੁਸਾਰ ਹੀ ਹੈ, ਕਿਉਂਕਿ ਇਹ ਜ਼ਿਆਦਾ ਪਾਈ ਵੀ ਖਰਾਬ ਕਰਦੀ ਆ। ਕਈ ਜਿਹੜੇ ਹੁਣ ਬੱਕਰੀਆਂ ਮੰਨ ਲਓ ਨਵੀਆਂ ਬੱਕਰੀਆਂ ਖਾਧੀ ਨਹੀਂ ਕਣਕ, ਜਦੋਂ ਆਪਾਂ ਜ਼ਿਆਦਾ ਪਾ ਦਿੰਦੇ ਹਾਂ ਉਹ ਮੁੜ ਕੇ ਉਹਨਾਂ ਦੇ ਅੰਦਰ ਜਾਮ ਹੋ ਜਾਂਦੀ ਹੈ, ਬੰਨ ਦਾ ਕਾਰਨ ਵੀ ਬਣ ਜਾਂਦਾ, ਕਿਉਂਕਿ ਉਹ ਇਹੋ ਜਿਹੇ ਬੰਨ ਪਏ ਵੇ ਕਣਕ ਦੇ ਖੋਲ੍ਹਣੇ ਬਹੁਤ ਔਖੇ ਹੋ ਜਾਂਦੇ ਮੁੜ ਕੇ, ਅਤੇ ਬੱਕਰੀ ਦੀ ਮੌਤ ਵੀ ਹੋ ਸਕਦੀ ਉਹਦੇ ਵਿੱਚ। ਉਹਨੂੰ ਲਿਮਟ ਦੇ ਅਨੁਸਾਰ ਹੀ ਪਾਉਣਾ। ਜਿਹੜੀ ਆਪਾਂ ਦਲੀ ਵੀ ਫੀਡ ਪਾਉਣੀ ਹੈ ਮੋਟੀ ਮੋਟੀ ਦਲੀ ਜਿਵੇਂ ਮੱਕੀ, ਚੋਕਰ, ਕਣਕ ਇਹੋ ਜਿਹੇ ਛਿਲਕੇ ਹੋ ਗਏ ਵਿੱਚ, ਉਹਨਾਂ ਦੇ ਵਿੱਚ ਕਈ ਹੁਣ ਹੋ ਜਾਂਦੇ ਵੀ ਫਾਈਬਰ ਵੀ ਆ ਜਾਂਦਾ, ਜਿਵੇਂ ਛਿਲਕੇ ਹੋ ਗਏ, ਚੋਕਰ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ, ਸੋਇਆਬੀਨ ਦਾ ਛਿਲਕਾ ਹੋ ਗਿਆ, ਉਹ ਫਾਈਬਰ ਹੋ ਜਾਂਦੇ, ਉਹ ਬੰਨ੍ਹਣ ਦਾ ਕਾਰਨ ਨਹੀਂ ਬਣਦੇ ਗੇ। ਉਹ ਛੇਤੀ ਹਾਜ਼ਮ ਵੀ ਛੇਤੀ ਹੁੰਦੇ ਆ, ਪੀਸਿਆ ਹੋਇਆ ਦਾਣਾ, ਅਤੇ ਉਹਨਾਂ ਪ੍ਰੋਟੀਨ ਵੀ ਉਹਦੇ ਵੱਧ ਨਿਕਲਦੇ ਅੰਦਰ।
ਆਹੋ, ਇਹਦੇ ਵੇਟ ਮੁਤਾਬਕ ਹੀ ਪਾਉਣੀ ਪਊ।
ਜਿਹੜੀ ਡੀ ਓ ਸੀ ਆਉਂਦੀ ਖਾ ਲੈਂਦੀ ਹੈ ਜੀ, ਪਰ ਉਹਦਾ ਵੇਸਟ ਹੀ ਆ, ਉਹਦਾ ਕੋਈ ਫਾਇਦਾ ਨਹੀਂ ਗਾ। ਡੀ ਓ ਸੀ ਕੀ ਆ, ਇੱਕ ਬਸ ਉਹਦਾ ਵੇਸਟ ਹੀ ਆ, ਉਹ ਇਕੱਠੇ ਕਰਕੇ ਉਹਦੀਆਂ ਮੀਂਗਣਾਂ ਜਿਹੀਆਂ ਬਣਾਤੀਆਂ, ਉਹ ਉਹ ਆਉਂਦੇ ਇੱਥੇ ਫਾਰਮ ਉਹਨਾਂ ਦਾ ਪੇਟ ਭਰਨ ਵਾਸਤੇ ਆ। ਕ੍ਰੋਸ ਕ੍ਰੋਸ ਕਰਾਉਣ ਤੋਂ ਬਾਅਦ
ਆਹ ਦੇ ਦਿਓ, ਆਹ ਲੈ ਲਓ।
ਉਹ ਵੀ ਹਿਲਦਾ ਜੀ।
ਕ੍ਰੋਸ ਕਰਾਉਣ ਤੋਂ ਬਾਅਦ ਉਹਨੂੰ ਗਰਮ ਚੀਜ਼ ਨਹੀਂ ਦੇਣੀ ਆਪਾਂ ਕੋਈ ਵੀ ਦਾਣਾ ਦੇਣਾ, ਉਹਨੂੰ ਘੱਟ ਦੇਣਾ ਪੰਜ ਸੱਤ ਦਿਨ। ਜਿਵੇਂ ਮੰਨ ਲਓ ਸੁਬਾਹ ਆਪਾਂ ਦਾਣਾ ਦਿੰਦੇ ਹਾਂ, ਕ੍ਰੋਸ ਹੋਈ ਆ ਬੱਕਰੀ, ਉਹਨੂੰ ਪੰਜ ਸੱਤ ਕੁ ਦਿਨ ਦਾਣਾ ਘੱਟ ਦੇ ਦਿਓ। ਵੈਸੇ ਜਿਵੇਂ ਹੁਣ ਮੇਰੀਆਂ ਰੱਖੀਆਂ ਹੋਈਆਂ ਬੱਕਰੀਆਂ, ਮੇਰਾ ਤਾਂ ਹੁਣ ਘਰ ਦੇ ਵਿੱਚ ਆ, ਕੋਈ ਫਾਰਮ ਨਹੀਂ ਬਣਿਆ ਬਾਹਲਾ, ਮੇਰੇ ਵਿਹੜੇ ਦੇ ਵਿੱਚ ਹੀ ਤੁਰੀਆਂ ਫਿਰਦੀਆਂ ਬਰਬਰੀ। ਜਿਹੜੀਆਂ ਬੀਟਲ ਹੈਗੀਆਂ, ਵੱਡੇ ਬੱਕਰੇ, ਬੀਟਲ ਬੱਕਰੀਆਂ, ਉਹ ਮੇਰੀਆਂ ਖੁੱਲ੍ਹੀਆਂ, ਉਹ ਅੱਡ ਫਾਰਮ ਬਣਿਆ ਹੋਇਆ। ਜਿਹੜੀ ਬਰਬਰੀ ਆ ਉਹ ਘਰ ਦੇ ਵਿੱਚ ਆ, ਵਿਹੜੇ ਦੇ ਵਿੱਚ ਆ, ਵਿਹੜੇ ਦੇ ਵਿੱਚ ਸਾਰੇ 'ਚ ਮੀਂਗਣਾਂ ਵੀ ਖਿਲਰੀਆਂ ਰਹਿੰਦੀਆਂ, ਸੁਬਾਹ ਸ਼ਾਮ ਅਸੀਂ ਚੱਕ ਲੈਂਦੇ ਹਾਂ। ਅਤੇ ਸਾਡੀਆਂ ਖੁਰਨੀਆਂ ਲੱਕੜ ਦੀਆਂ ਰੱਖੀਆਂ ਹੋਈਆਂ, ਜਿਹੜੀਆਂ ਬੱਚੇ ਆ ਜਾਂ ਕੋਈ ਪੱਠਾਂ ਕ੍ਰੋਸ ਹੋਈਆਂ ਵੀਆਂ, ਉਹ ਤਾਂ ਸਾਰੀ ਦਿਹਾੜੀ ਖੁੱਲ੍ਹੀਆਂ ਖਾਈ ਜਾਂਦੀਆਂ ਉਹਨਾਂ ਨੂੰ। ਅਸੀਂ ਕਦੇ ਨਹੀਂ ਪਰਹੇਜ਼ ਕੀਤਾ। ਜਿਹੜਾ ਬੰਦਾ ਨਵਾਂ ਰੱਖਦਾ ਉਹਨੂੰ ਸਮੱਸਿਆ ਆਉਂਦੀ ਆ, ਉਹ ਹੌਲੀ ਹੌਲੀ ਉਹਦੀ ਯਾਨੀ ਕਿ ਪ੍ਰੈਕਟੀਕਲ ਹੋ ਜਾਂਦਾ ਵੀ ਜੇ ਪਰਹੇਜ਼ ਰੱਖ ਲਏ ਪੰਜ ਸੱਤ ਦਿਨ ਕ੍ਰੋਸ ਕਰਾਉਣ ਤੋਂ ਬਾਅਦ ਤਾਂ ਕੋਈ ਹਰਜ ਨਹੀਂ ਉਹਦੇ ਵਿੱਚ।
ਸਰ, ਜਿੱਦਾਂ ਜਿਹੜੇ ਦੂਜੇ ਸੂਏ ਸੂਣੀ ਬੱਕਰੀ, ਉਹ ਪ੍ਰੈਗਨੈਂਟ ਕਿੱਦਾਂ ਚੈੱਕ ਕਰਨਾ, ਤੁਹਾਨੂੰ ਤਜਰਬਾ ਜ਼ਿਆਦਾ।
ਜਿਹੜੀ ਮੰਨ ਲਓ ਦੂਜੇ ਸੂਏ ਬੱਕਰੀ ਕ੍ਰੋਸ ਹੋਈ ਆਪਣੀ, ਪਹਿਲਾਂ ਉਹਨੇ ਬੱਚਾ ਦਿੱਤਾ ਹੋਇਆ, ਉਹਦੇ ਵਿੱਚ ਉਹਨੇ ਕ੍ਰੋਸ ਹੋਣ ਤੋਂ ਬਾਅਦ ਉਹਨੇ ਮੰਨ ਲਓ ਡੇਢ ਮਹੀਨੇ ਦੇ ਵਿੱਚ ਦੁੱਧ ਘਟਾ ਜਾਣਾ। ਦੁੱਧ ਘਟਾ ਗਈ ਜਦੋਂ ਪੇਟ ਥੱਲੇ ਨੂੰ ਭਾਰਾ ਹੋਣ ਲੱਗ ਪਿਆ ਅਤੇ ਉਹਦੇ ਜਿਹੜੇ ਪੁੜੇ ਹੁੰਦੇ, ਜਿਵੇਂ ਆਪਣੀ ਮੱਝ ਗਾਂ ਸੂਣ ਮੌਕੇ ਪੁੜੇ ਨਹੀਂ ਪੋਲੇ ਕਰ ਜਾਂਦੀ, ਹੱਡੀ ਦਿਸਣ ਲੱਗ ਪੈਂਦੀ ਉਹਦੀ। ਇਹ ਜਿਹੜੀ ਬੱਕਰੀ ਹੁੰਦੀ ਆ ਇਹ ਢਾਈ ਮਹੀਨਿਆਂ ਤੋਂ ਪਲੱਸ ਹੋ ਜਾਂਦੀ ਜਾਂ ਦੋਵਾਂ ਤੋਂ ਪਲੱਸ ਹੋ ਜਾਂਦੀ, ਇਹ ਪੋਲੇ ਪੈਣ ਲੱਗ ਪੈਂਦੇ ਪੁੜੇ ਉਹਦੇ। ਉਹ ਇੱਥੇ ਜਿਵੇਂ ਮੰਨ ਲਓ ਪੂਛ ਵਾਲੀ ਹੱਡੀ ਆ, ਉੱਥੇ ਉਂਗਲਾਂ ਆਪਣੀਆਂ ਉਹ ਪੋਲਾਪਣ ਹੋ ਜਾਊਗਾ, ਉੱਥੇ ਉਂਗਲਾਂ ਖੁੱਭਣਗੀਆਂ ਉਹਦੇ ਵਿੱਚ, ਪੇਟ ਥੱਲੇ ਨੂੰ ਭਾਰਾ ਹੋਣ ਲੱਗ ਪਊਗਾ। ਹਵਾਨੇ ਕੋਲੋਂ ਆਪਾਂ ਹੱਥ ਲਾ ਕੇ ਦੇਖਾਂਗੇ ਤਾਂ ਟਾਈਟ ਲੱਗੂਗਾ ਆਪਾਂ ਨੂੰ ਵੀ ਹਾਂ ਵਜਨ ਆਉਂਦਾ ਥੱਲੇ ਨੂੰ, ਉਹਦੀ ਇਹ ਨਿਸ਼ਾਨੀ ਹੈ। ਜਿਹੜੀ ਖਾਲੀ ਬੱਕਰੀ ਆ ਉਹਦੇ ਤੁਸੀਂ ਪੂਛ ਕੋਲੇ ਰੀੜ੍ਹ ਦੀ ਹੱਡੀ ਜਿੱਥੇ ਪੂਛ ਸ਼ੁਰੂ ਹੁੰਦੀ ਆ, ਪੁੜੇ ਆ ਉਹਦੇ, ਉੱਥੋਂ ਸਖਤ ਹੋਊਗਾ, ਉਹਦੀ ਉਹ ਨਿਸ਼ਾਨੀ ਹੈ।
ਹਾਂਜੀ, ਕੋਈ ਹੋਰ ਵੀ ਸਵਾਲ ਹੈਗਾ ਮਨ ਦੇ ਵਿੱਚ ਤਾਂ ਪੁੱਛ ਸਕਦੇ ਆ।
ਤਾਂ ਆਪਾਂ ਜੀ ਰਾਜਸਥਾਨ ਵੱਲੋਂ ਲਾ ਲਓ, ਪਿੰਡਾਂ 'ਚ ਕਰ ਕੁਰ ਕੇ ਲਿਆਉਂਦੇ ਹਾਂ ਪੱਠਾਂ ਇਕੱਠੀਆਂ ਕਰਕੇ, ਉਹਨਾਂ ਨੂੰ ਇੱਧਰ ਲਿਆਉਣ ਦੇ ਮਾਹੌਲ ਦੇ ਵਿੱਚ ਕੋਈ ਤਾਪਮਾਨ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਜਿਹੜੀ ਆਪਾਂ ਬਾਹਰੋਂ ਬੱਕਰੀ ਲੈ ਕੇ ਆਉਣੇ ਆ ਜੀ, ਉਹਨੂੰ ਸਮੱਸਿਆਵਾਂ ਤਾਂ ਆਉਂਦੀਆਂ।
ਹਾਂਜੀ।
ਇੱਕ ਤਾਂ ਉਹਦੇ ਵਿੱਚ ਮੰਨ ਲਓ ਬਾਹਰੋਂ ਆਈ ਹੁੰਦੀ ਆ, ਉਹਨੂੰ ਮਨ ਵੀ ਘੱਟ ਲੱਗਦਾ ਬਗਾਨੇ ਥਾਂ ਆ ਕੇ ਥੋੜ੍ਹਾ ਬੱਕਰੀ ਦਾ ਜਾਂਦੀ, ਖਾਣਾ ਪੀਣਾ ਵੀ ਘਟਾ ਜਾਂਦੀ ਆ। ਜਦੋਂ ਆਪਾਂ ਕੋਈ ਵੀ ਬੱਕਰੀ ਜਾਨਵਰ ਬਾਹਰੋਂ ਲੈ ਕੇ ਆਉਣੇ ਆ, ਕੁਛ ਦਿਨ ਉਸ ਨੂੰ ਆਪਾਂ ਲੀਵਰ ਟੌਨਕ ਦੇਣਾ ਜ਼ਰੂਰੀ ਹੈ। ਉਹਨੂੰ ਲੀਵਰ ਟੌਨਕ ਦਿਓ, ਜਿਵੇਂ ਬਰੋਟੋਨ ਹੋ ਗਈ ਜਾਂ ਕੋਈ ਲਿਵ ਫਰੋਲ ਹੋ ਗਈ, ਲਿਵ ਫਿਫਟੀ ਟੂ ਹੋ ਗਈ, ਜਾਂ ਇੱਕ ਆ ਜਾਂਦੀ ਹੈ ਨਿਊਰੋਕਾਈਂਡ ਦੇ ਵਿੱਚ, ਨਿਊਰੋਕਾਈਂਡ ਪਲੱਸ ਆ, ਵੈਟ ਆਉਂਦੀ ਆ, ਪੀਣ ਵਾਲੀ ਦਵਾਈ ਆ, ਉਹ ਆਪਾਂ ਅਡਲਟ ਨੂੰ ਵੀਹ ਐਮ ਐਲ ਦੇਣੀ ਆ ਡੇਲੀ। ਉਹਦੇ ਕੀ ਕਰਨਾ ਉਹਨੇ, ਜਦੋਂ ਉਹਨੇ ਆਪਾਂ ਪਸ਼ੂ ਬਾਹਰੋਂ ਲੈ ਕੇ ਆਉਂਦਾ, ਉਹਦਾ ਨਰਵਸ ਸਿਸਟਮ ਥੋੜ੍ਹਾ ਜਿਹਾ ਵੀਕ ਹੋ ਜਾਂਦਾ ਕਿਉਂਕਿ ਉਹ ਸਟਰੈਸ 'ਚ ਆ ਜਾਂਦੀ ਹੈ। ਉਹਨੂੰ ਆਪਾਂ ਜੇ ਨਿਊਰੋਕਾਈਂਡ ਦੇਵਾਂਗੇ, ਨਾਲੇ ਤਾਂ ਉਹਨੂੰ ਭੁੱਖ ਲੱਗੂਗੀ, ਬਾਕੀ ਦੂਜੇ ਨੰਬਰ 'ਤੇ ਉਹ ਐਕਟਿਵ ਹੋ ਜਾਊਗੀ, ਉਹਦਾ ਮਨ ਵੀ ਠਹਿਰ ਜੂਗਾ ਉੱਥੇ ਆਪਣੇ ਜਿੱਥੇ ਆਪਾਂ ਵਾੜੇ ਦੇ ਵਿੱਚ ਛੱਡਾਂਗੇ ਲਿਆ ਕੇ, ਉਹ ਸਹੀ ਰਹੂਗੀ ਉੱਥੇ ਆ ਕੇ। ਦੂਜੇ ਨੰਬਰ 'ਤੇ ਜਦੋਂ ਆਪਾਂ ਪਹਿਲਾਂ ਆਪਣੀਆਂ ਬੱਕਰੀਆਂ 'ਤੇ ਹੋਰ ਆਪਾਂ ਨਵਾਂ ਜਾਨਵਰ ਲਿਆ ਕੇ ਛੱਡਿਆ, ਉਹਨੂੰ ਕੁਛ ਦਿਨ ਪਾਸੇ ਰੱਖੋ, ਜਾਂ ਜਿਹੜੀਆਂ ਬੱਕਰੀਆਂ ਆਪਣੀਆਂ ਇੱਕ ਪੋਰਸ਼ਨ ਦੇ ਵਿੱਚ ਫਿਰਦੀਆਂ, ਉੱਥੇ ਜਾਲੀ ਲੱਗੀ ਹੋਈ ਆ, ਉਹਨੂੰ ਦੂਜੇ 'ਚ ਛੱਡੋ, ਉਹ ਉਹਨਾਂ ਦੇ ਨਾਲ ਥੋੜ੍ਹਾ ਮੋਹ ਪਵੇ। ਜੇ ਆਪਾਂ ਲਿਆ ਕੇ ਉਹਨਾਂ ਦੇ ਵਿੱਚ ਹੀ ਛੱਡਾਂਗੇ ਤਾਂ ਵੀ ਉਹ ਬੱਕਰੀ ਨੂੰ, ਬਗਾਨੀ ਨੂੰ ਬਹੁਤ ਜ਼ਿਆਦਾ ਮਾਰਨਗੀਆਂ, ਢੁੱਡਾਂ ਬਹੁਤ ਮਾਰਦੀਆਂ ਇਹ, ਉਹਨੂੰ ਖਾਣਾ ਪੀਣਾ ਉਹਦਾ ਬੰਦ ਕਰ ਦੇਣਗੀਆਂ, ਖਾਣ ਨਹੀਂ ਦਿੰਦੀਆਂ ਹੈਗੀਆਂ ਉਹ।
ਨਹੀਂ, ਜਿੱਦਾਂ ਖੁਸ਼ਕ ਇਲਾਕਾ ਆ, ਖੁਸ਼ਕ ਇਲਾਕੇ 'ਚ ਲਿਆਉਣੀ ਆ, ਆਪਣਾ ਪਾਣੀ ਵਾਲਾ ਇਲਾਕਾ ਆ, ਇਹੋ ਜਿਹੀ ਤਾਂ ਕੋਈ ਦਿੱਕਤ ਨਹੀਂ ਹੋਣੀ ਨਾ?
ਜਿਹੜੀ ਖੁਸ਼ਕ ਇਲਾਕੇ 'ਚੋਂ ਆ ਕੇ ਪਾਣੀ ਵਾਲੇ ਇਲਾਕੇ 'ਚ ਆਈ ਆ, ਉਹਨੂੰ ਹਰਾ ਚਾਰਾ ਮਿਲਿਆ, ਉਹਨੂੰ ਕੋਈ ਦਿੱਕਤ ਨਹੀਂ, ਉਹ ਤਾਂ ਉਹ ਤੰਦਰੁਸਤ ਹੋਊਗੀ ਅਤੇ ਉਹਦੀ ਸ਼ਾਈਨਿੰਗ ਵਧੂਗੀ ਉੱਥੇ ਆ ਕੇ।
ਠੀਕ ਹੋ ਗਿਆ ਜੀ।
ਹਾਂ
ਤੁਹਾਨੂੰ ਪਹਿਲਾਂ ਲੈਣੀਆਂ ਚਾਹੀਦੀਆਂ ਕਿਹੜੀਆਂ?
ਹਾਂਜੀ,
ਪਹਿਲਾਂ ਜਿਹਨੇ ਸਟਾਰਟ ਕਰਨਾ ਆ, ਕਿਹੜੀ ਸਟੇਜ ਵਾਲੀਆਂ ਬੱਕਰੀਆਂ ਜਾਂ ਪੱਠਾਂ ਜਾਂ ਬੱਚੇ, ਕਿਹੜੀ ਚੀਜ਼ ਜ਼ਿਆਦਾ
ਇਹ ਤਾਂ ਇਹ ਆਪਣਾ ਪਹਿਲਾਂ ਫੋਕਸ ਹੁੰਦਾ ਹੀ ਹੈ ਬਈ ਜੀ ਵੀ ਕਿਹੜੀ ਆਪਾਂ ਨਸਲ ਰੱਖਣੀ ਆ।
ਤਰਜੀਹ ਦੇਣੀ ਚਾਹੀਦੀ?
ਵੀ ਜਿਵੇਂ ਮੰਨ ਲਓ ਤੁਸੀਂ ਬੀਟਲ 'ਤੇ ਕੰਮ ਕਰਨਾ, ਬਰਬਰੀ 'ਤੇ ਕਰਨਾ, ਕੋਈ ਸਰੋਹੀ 'ਤੇ ਕਰੀ ਜਾਂਦਾ, ਪੰਜਾਬ ਦੇ ਵਿੱਚ ਵੀ ਸਰੋਹੀ 'ਤੇ, ਕੋਈ ਤੋਤਾਪੁਰੀ 'ਤੇ ਕਰੀ ਜਾਂਦਾ, ਬਾਹਰਲੀਆਂ ਰਾਜਸਥਾਨ ਦੀਆਂ ਨਸਲ ਨਸਲਾਂ ਉਹ। ਜਿਵੇਂ ਪੰਜਾਬ ਦੇ ਵਿੱਚ ਤਾਂ ਸਿਰਫ ਬੀਟਲ ਸੀਗੀ ਜਾਂ ਆਪਣੀਆਂ ਦੇਸੀ ਕਾਲੀਆਂ ਬੱਕਰੀਆਂ ਜਿਹੜੀਆਂ ਬਾਹਰ ਚਰਨ ਜਾਂਦੀਆਂ। ਜਿਵੇਂ ਹੁਣ ਜਿਹੜੇ ਨਵੇਂ ਬੰਦੇ ਨੇ ਰੱਖਣੀਆਂ, ਮੈਂ ਪਹਿਲੀ ਗੱਲ ਤਾਂ ਬੰਦੇ ਨੂੰ ਕਹਿੰਦਾ ਵੀ ਤੁਹਾਡੇ ਕੋਲੇ ਜਗ੍ਹਾ ਕਿਹੋ ਜਿਹੀ ਆ, ਵੀ ਜਗ੍ਹਾ ਤੁਹਾਡੇ ਕੋਲੇ ਖੁੱਲ੍ਹੀ ਆ ਤਾਂ ਬੀਟਲ ਪਾਲ ਲਓ, ਇੱਕ ਦੋ ਤੋਂ ਚਾਰ ਪੰਜ ਤੋਂ ਸਟਾਰਟ ਕਰ ਲਓ ਕੰਮ। ਜੇ ਤੁਹਾਡੇ ਕੋਲੇ ਜਗ੍ਹਾ ਦੀ ਸਮੱਸਿਆ, ਜਗ੍ਹਾ ਘੱਟ ਆ, ਵੀ ਮੰਨ ਲਓ ਜਿੱਥੇ ਪੰਜ ਬੱਕਰੀਆਂ ਬੀਟਲ ਆਉਣੀਆਂ, ਉੱਥੇ ਦਸ ਬੱਕਰੀਆਂ ਬਰਬਰੀ ਆ ਜਾਣਗੀਆਂ, ਚੰਗੀ ਕੁਆਲਿਟੀ ਦੀ ਲੈ ਲਓ, ਦਸ ਬੱਕਰੀਆਂ ਪੰਜਾਂ ਜਿੰਨੀ ਆਮਦਨ ਉਦੋਂ ਵੱਧ ਹੀ ਦੇ ਕੇ ਜਾਣਗੀਆਂ। ਜਿਹੜੀ ਬਰਬਰੀ ਬੱਕਰੀ ਆ, ਜਿਵੇਂ ਮੰਨ ਲਓ ਪੰਜ ਮਹੀਨੇ ਤੋਂ ਸੂ ਪਈ ਉਹ, ਛੇ ਮਹੀਨਿਆਂ ਦੀ ਪੱਠ ਕ੍ਰੋਸ ਹੋ ਜਾਂਦੀ ਆ। ਮੇਰੇ ਕੋਲੇ ਪੱਠਾਂ ਪੱਠਾਂ ਹੈਗੀਆਂ ਛੇ ਛੇ ਮਹੀਨਿਆਂ ਦੀਆਂ, ਕੱਲ੍ਹ ਹੀ ਇੱਕ ਛੇ ਮਹੀਨਿਆਂ ਵਾਲੀ ਕ੍ਰੋਸ ਹੋਈ ਆ। ਸਾਲ ਦੇ ਵਿੱਚ ਵਿੱਚ, ਸਾਲ ਤੋਂ ਪਹਿਲਾਂ ਉਹਨੇ ਸੂ ਪੈਣਾ, ਉਹਨੇ ਸੂਣ ਤੋਂ ਬਾਅਦ ਡੇਢ ਦੋ ਮਹੀਨਿਆਂ ਦੇ ਵਿੱਚ ਵਿੱਚ ਕ੍ਰੋਸ ਦੁਬਾਰਾ ਹੋ ਜਾਣਾ। ਜਿਹੜੀ ਬਰਬਰੀ ਤੁਸੀਂ ਰੱਖੋਗੇ, ਨਾਲੇ ਤਾਂ ਤੁਹਾਡਾ ਉੱਥੇ ਪ੍ਰੈਕਟੀਕਲ ਵੱਧ ਜਾਂਦਾ, ਐਕਸਪੀਰੀਅੰਸ ਵੱਧ ਜਾਂਦਾ। ਦੂਜੇ ਨੰਬਰ 'ਤੇ ਉਹਨੇ ਬੱਚਿਆਂ ਦੀ ਉਹਦੀ ਮਿਕਦਾਰ ਬਹੁਤ ਜ਼ਿਆਦਾ ਬੀਟਲ ਨਾਲੋਂ, ਤੁਹਾਡੀ ਉੱਥੇ ਜਾਣਕਾਰੀ ਵਧੂਗੀ। ਫਿਰ ਤੁਸੀਂ ਭਾਵੇਂ ਕੋਈ ਮਰਜ਼ੀ ਨਸਲ ਰੱਖ ਲਓ, ਬੀਟਲ ਰੱਖੋ, ਬਰਬਰੀ ਰੱਖੋ, ਜਿਹੜੀ ਮਰਜ਼ੀ ਰੱਖੋ, ਤੁਹਾਨੂੰ ਜਾਣਕਾਰੀ ਬਰਬਰੀ ਤੋਂ ਜਿੰਨੀ ਆਉਣੀ ਉਨੀ ਬੀਟਲ ਤੋਂ ਨਹੀਂ ਆਉਣੀ ਗੀ। ਬੀਟਲ ਨੂੰ ਥੋੜ੍ਹੀਆਂ ਬਿਮਾਰੀ ਦੀਆਂ ਸਮੱਸਿਆਵਾਂ ਵੱਧ ਆਉਂਦੀਆਂ, ਬਰਬਰੀ ਨੂੰ ਤੁਸੀਂ ਭਾਵੇਂ ਵੈਕਸੀਨ ਵੀ ਨਾ ਕਰਵਾਓ ਅਤੇ ਉਹਨੂੰ ਉਹ ਕੁਦਰਤੀ ਮਾਹੌਲ ਦੇ ਵਿੱਚ ਹੀ ਇੰਨਾ ਵਧੀਆ ਪਲਦੀ ਹੈ। ਭਾਵੇਂ ਤੂੜੀ ਦਾਣਾ ਰਲਾ ਦਿਓ, ਹਰਾ ਪਾਓ, ਜੋ ਮਰਜ਼ੀ ਪਾਓ ਉਹਨੂੰ, ਬੇਸ਼ੱਕ ਤੁਸੀਂ ਦਾਣਾ ਵੀ ਨਾ ਪਾਓ, ਇਕੱਲਾ ਹਰੇ ਚਾਰੇ 'ਤੇ ਰੱਖ ਲਓ, ਬਰਬਰੀ ਫੇਰ ਵੀ ਕਾਮਯਾਬ ਆ।
ਜੀ ਆਪਾਂ ਇਹ ਕਹਿ ਦਿੰਦੇ ਵੀ ਚੰਗੀ ਨਸਲ ਦੀ ਰੱਖੋ, ਵੀ ਹੁਣ ਸਾਡੇ ਵਰਗੇ ਬੰਦੇ, ਨਵਿਆਂ ਬੰਦਿਆਂ ਵਾਸਤੇ ਸਾਡੇ ਤਾਂ ਸਭ ਤੋਂ ਵੱਡੀ ਸਮੱਸਿਆ ਹੈ ਵੀ ਅਸੀਂ ਕੀ ਕਰੀਏ ਯਾਰ, ਵੀ ਆਪ ਕਹਿ ਦਿੰਦੇ ਵੀ ਚੰਗੀ ਰੱਖਿਓ ਯਾਰ, ਚੰਗੀ ਦੀ ਡੈਫੀਨੇਸ਼ਨ ਕੀ ਹੈ ਯਾਰ, ਵੀ ਇਹ ਸਮਝ ਨਹੀਂ ਆਈ।
ਬਿਲਕੁਲ। ਵੈਸੇ ਤਾਂ ਮੈਂ ਤਾਂ ਹੁਣ ਹੀ ਆਇਆ ਜੀ, ਕੱਲ੍ਹ ਵੀ ਨਹੀਂ ਮੇਰਾ ਟਾਈਮ ਲੱਗਿਆ ਗਾ। ਬਾਈ ਜਗਮੀਤ ਨੇ ਤੁਹਾਨੂੰ ਬਰਬਰੀ ਬਾਰੇ ਤਾਂ ਡੈਫੀਨੇਸ਼ਨ ਦੱਸੀ ਹੋਣੀ ਆ ਵੀ ਕਿਹੜੀ ਚੰਗੀ ਅਤੇ ਕਿਹੜੀ ਮਾਰੀ ਮਾੜੀ ਆ। ਇਹਨੇ ਤੁਹਾਨੂੰ ਇੱਥੇ ਬੋਰਡ 'ਤੇ ਵੀ ਤੁਹਾਨੂੰ ਇਹਦੇ ਕੰਨਾਂ ਬਾਰੇ ਵੀ ਡਿਟੇਲ ਦੱਸੀ ਹੋਣੀ, ਭਾਈ ਡਿੱਗੇ ਕੰਨ ਵਾਲੀ ਥੋੜ੍ਹੀ ਜਿਹੀ ਦੋਗਲੇ 'ਚ ਆ ਗਈ ਹੁੰਦੀ, ਉਹ ਵੀ ਬਰਬਰੀ ਆ। ਵੀ ਜਿਹਦਾ ਕੰਨ ਮਾੜਾ ਇੱਕ ਤਾਂ ਖੜ੍ਹੇ ਕੰਨਾਂ ਦੇ ਵਿੱਚ ਹੀ ਆ ਗਈ, ਜਮਾਂ ਆਪਾਂ ਦੇਖਦੇ ਹੀ ਆ, ਫੋਟੋਆਂ ਵੀ ਦੇਖਦੇ ਹਾਂ। ਇੱਕ ਘੋਨੀ ਆ ਗਈ, ਉਹ ਆਪਣੇ ਬਣੇ ਵੇ ਆ ਸਿੰਗਾਂ ਵਾਲੀ ਅਤੇ ਘੋਨੀ ਤਾਂ ਆਪਾਂ ਜਿਹੜੀ ਘਰਾਂ 'ਚ ਰੱਖਣੀਆਂ, ਜਿਵੇਂ ਬਰਬਰੀ ਹੋ ਗਈ, ਮੰਨ ਲਓ ਬਰਬਰੀ ਦੀ ਗੱਲ ਕਰਦਾ ਮੈਂ, ਵੀ ਜਿਹੜੀ ਸਿੰਗਾਂ ਵਾਲੀ ਆ, ਅਖੇ ਯਾਰ ਵੀ ਸਾਡੇ ਬੱਚੇ ਖੇਡਦੇ ਨਾਲ ਅਤੇ ਸਿੰਗ ਨਾ ਮਾਰੇ ਉਹਦੇ। ਹੁਣ ਆਪਾਂ ਸਾਰੀਆਂ ਨੂੰ ਤਾਂ ਘੋਨੀਆਂ ਵੀ ਨਹੀਂ ਕਰ ਸਕਦੇ ਗੇ, ਉਹ ਕੁਦਰਤੀ ਆ ਜਿਹੜੀ ਘੋਨੀ ਆਉਣੀ ਆ। ਹੁਣ ਮੇਰੇ ਕੋਲ ਜਿਹੜਾ ਮੇਰਾ ਮੁੱਢ ਆ ਬੱਕਰੀ ਦਾ, ਉਹ ਸਿੰਗਾਂ ਵਾਲੀ ਹੈ, ਉਹਦੇ ਤੋਂ ਸਿੰਗਾਂ ਵਾਲੀਆਂ ਪੱਠਾਂ ਵੀ ਆਈਆਂ, ਉਹਦੇ ਤੋਂ ਘੋਨੀਆਂ ਵੀ ਆਈਆਂ। ਮੇਰੇ ਕੋਲ ਤਾਂ ਮੇਰੇ ਵੀ ਬੱਚੇ ਖੇਡਦੇ, ਪਰ ਅੱਜ ਤੀਕ ਕਿਸੇ ਦੇ ਸਿੰਗ ਨਹੀਂ ਮਾਰਿਆ ਗਾ। ਮੇਰੀਆਂ ਬੱਕਰੀਆਂ ਮੇਰੇ ਨਾਲ ਵੀ ਖੇਡਦੀਆਂ, ਮੇਰੇ ਨਹੀਂ ਸਿੰਗ ਮਾਰਿਆ ਗਾ ਉਹਨਾਂ ਨੇ ਹਜੇ ਤੱਕ। ਜਿਹੜੇ ਆ ਗਈ ਕੰਨਾਂ ਦੀ ਕੁਆਲਿਟੀ, ਕੰਨ ਜੇ ਖੜ੍ਹੇ ਹੋਣਗੇ ਤਾਂ ਉਹ ਥੋੜ੍ਹਾ ਜਿਹਾ ਉਹਦੀ ਮਾਰਕੀਟ ਦੇ ਵਿੱਚ ਵਧੀਆ ਵਿਕਦੀ ਵੀ ਛੇਤੀ ਆ। ਜਿਹੜੀ ਡਿੱਗੇ ਕੰਨਾਂ ਵਾਲੀ, ਉਹ ਬਣਾਈਆਂ ਆਪਣੀਆਂ ਹੀ ਆ, ਹੈ ਬਰਬਰੀ, ਉਹਦਾ ਢਾਂਚਾ ਜਿਹੜਾ ਸਰੀਰਕ ਢਾਂਚਾ ਉਹ ਸੇਮ ਹੋਊਗਾ, ਉਹਦਾ ਦੁੱਧ ਵੀ ਉਨਾ ਹੀ ਹੋਊਗਾ, ਬਸ ਇਕੱਲੀ ਕੁਆਲਿਟੀ ਕੀ ਇੱਕ ਸਿੰਗ ਅਤੇ ਇੱਕ ਕੰਨ। ਉਹ ਇੱਕ ਉਹਦੇ ਵੀ ਜਿਹੜੀ ਬਰਬਰੀ ਆ, ਇਹਦੇ ਤਾਂ ਮਗਰ ਬਹੁਤ ਘੱਟ ਵਾਲ ਹੁੰਦੇ, ਜਿਹੜੇ ਪੱਟ 'ਤੇ ਮਗਰ ਪੂਛ ਕੋਲੇ ਵਾਲ ਮੰਨ ਲਓ ਜਾਂ ਪੱਟਾਂ 'ਤੇ ਵਾਲ ਆ ਗਏ ਲੇਵੇ ਵਾਲੇ ਪਿਛਲੇ ਪਾਸੇ, ਬਰਬਰੀ ਦੇ ਬਹੁਤ ਘੱਟ ਹੁੰਦੇ। ਇਹਦੀ ਕੁਆਲਿਟੀ ਇਕੱਲੀ ਸਿੰਗਾਂ ਤੋਂ ਅਤੇ ਕੰਨਾਂ ਤੋਂ ਹੀ ਪਛਾਣੀ ਜਾਂਦੀ ਆ।
ਬਾਹਰਲੀ ਪਹਿਚਾਣ ਹੋ ਗਈ ਬਾਈ, ਬਾਹਰਲੀ ਹੋ ਗਈ।
ਬਾਹਰਲੀ ਹੋ ਗਈ। ਹਾਂਜੀ ਹਾਂਜੀ।
ਜਿਹੜੀ ਕਿਸੇ ਜੀਵ ਦੀ ਇੰਟਰਨਲੀ ਆਪਾਂ ਕੁਆਲਿਟੀ ਦੀ ਗੱਲ ਕਰਦੇ ਆ ਵੀ ਆਹ ਦੋਗਲੀ ਆ ਜਾਂ ਫਲਾਣੀ ਆ, ਉਹਦੀ ਸਾਨੂੰ ਕੀ ਪਹਿਚਾਣ ਹੋਊਗੀ?
ਇਹ ਇਹਦੀ ਬਾਹਰੋਂ ਹੀ ਪਛਾਣ ਹੋਣੀ ਆਪਾਂ ਨੂੰ,
ਗੱਲ ਇਹੀ ਪਹਿਚਾਣ।
ਇਹੀ ਪਹਿਚਾਣ ਆ ਉਹਦੇ ਕਲਰ ਦੀ, ਥੋੜ੍ਹੀ ਜਿਹੀ ਪਹਿਚਾਣ ਆ ਵੀ ਕਲਰ ਚਿੱਟਾ, ਉਹਦੇ ਵਿੱਚ ਲਾਲ ਡੱਬ ਹੈਗੇ ਆ, ਕਾਲੇ ਡੱਬ ਹੈਗੇ ਆ, ਸੋਹਣੇ ਲੱਗਦੇ। ਡਿੱਗੀ ਕੰਨਾਂ ਵਾਲੀ ਆ, ਇਹ ਪੰਜ ਹਜ਼ਾਰ ਦੀ ਰਹਿ ਗਈ। ਜੇ ਇਹੀ ਤੁਹਾਡੇ ਕੋਲੇ ਖੜ੍ਹੇ ਕੰਨਾਂ ਵਾਲੀ ਹੁੰਦੀ ਤਾਂ ਮੈਂ ਇਹਨੂੰ ਦਸ ਹਜ਼ਾਰ ਦੀ ਲੈ ਜਾਂਦਾ।
ਇਹ ਸਿੱਖ ਲਿਆ ਸੀ ਅਸੀਂ।
ਇਹ ਚੀਜ਼ਾਂ ਉਹਨਾਂ ਦੀਆਂ ਬਣਾਈਆਂ ਹੋਈਆਂ।
ਬਣੀਆਂ ਵੀ
ਹਾਂ, ਬਾਕੀ ਹੈ ਬਰਬਰੀ ਕੋਈ
ਫਰਾਕਲ ਦਾ ਦੱਸ ਦਿਓ ਬਈ, ਫਰਾਕਲ ਫਰਾਕਲ ਦਾ।
ਹੈਂ
ਇੱਕ ਚੀਜ਼ ਸਾਨੂੰ ਦੱਸ ਦਿਓ, ਜ਼ਰੂਰੀ ਹੈ, ਜਿਹੜੀ ਬਰਬਰੀ 'ਚ ਵੀ ਆਪਾਂ ਅਹ, ਪੰਜ ਤੋਂ ਸ਼ੁਰੂ ਕਰੀਏ ਜਾਂ ਦੋ ਚਾਰ ਦੰਦ ਤੋਂ ਸ਼ੁਰੂ ਕਰੀਏ?
ਬੱਚਿਆਂ ਵਾਲੀ ਤੋਂ।
ਬਰਬਰੀ ਦੇ ਵਿੱਚ ਆ ਜੀ, ਬਰਬਰੀ ਤੋਂ ਉਹ ਆਪਾਂ ਪੱਠ ਤੋਂ ਵੀ ਸ਼ੁਰੂ ਕਰ ਸਕਦੇ ਹਾਂ। ਚਾਰ ਮਹੀਨਿਆਂ ਦੀ, ਤਿੰਨ ਮਹੀਨਿਆਂ ਦੀ ਪੱਠ ਲੈ ਲਓ, ਉਹਨੇ ਤਿੰਨ ਮਹੀਨੇ ਤੁਸੀਂ ਉਹਨੂੰ ਸਾਂਭੋਗੇ, ਚੰਗੀ ਖੁਰਾਕ ਪਾਓਗੇ, ਉਹ ਛੇ ਮਹੀਨਿਆਂ ਦੀ ਕ੍ਰੋਸ ਹੋ ਜਾਣੀ ਆ। ਜਿਹੜੀ ਬੀਟਲ ਆ, ਇਹ ਆਪਾਂ ਜੇ ਦੋ ਦੰਦ ਲਵਾਂਗੇ ਜਾਂ ਚਾਰ ਦੰਦ ਕ੍ਰੋਸ ਹੋਈ ਵੀ ਲਵਾਂਗੇ, ਤਸੱਲੀ ਵਾਲੀ ਥਾਂ ਤੋਂ ਲਵਾਂਗੇ। ਦੋ ਦੰਦ ਬੱਕਰੀ ਲੈ ਲਈ, ਉਹਦਾ ਪਤਾ ਹੀ ਨਹੀਂ ਉਹ ਦੇਸੀ ਬੱਕਰੇ ਤੋਂ ਕ੍ਰੋਸ ਕਰਾਈ ਹੋਵੇ, ਆ ਕੇ ਬੱਚਾ ਮਾੜਾ ਕੱਢ ਜੇ, ਆਪਣੇ ਤਾਂ ਸਾਰੇ ਪੈਸੇ ਖੂਹ 'ਚ ਜਾਣਗੇ। ਉਹ ਆਪਾਂ ਜੇ ਚੰਗੇ ਥਾਂ ਤੋਂ ਲਵਾਂਗੇ ਵੀ ਬਰੀਡਰ ਚੰਗੇ ਤੋਂ ਕ੍ਰੋਸ ਹੋਈ ਆ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਸ਼ੁਰੂਆਤ ਦੀ, ਬਰਬਰੀ ਆਪਾਂ ਤਿੰਨ ਤੋਂ ਚਾਰ ਮਹੀਨਿਆਂ ਦਾ ਬੱਚਾ ਲੈ ਕੇ ਪਾਲਦੇ ਆ ਜਦੋਂ, ਉਦੋਂ ਵੀ ਆਪਾਂ ਕਾਮਯਾਬ ਆ। ਜਿਹੜੀ ਬੀਟਲ ਆ, ਉਹ ਆਪਾਂ ਦੋ ਦੰਦ ਜਾਂ ਚਾਰ ਦੰਦ ਲਵਾਂਗੇ ਤਾਂ ਵਧੀਆ। ਬੀਟਲ ਦਾ ਬੱਚਾ ਪਾਲਣਾ ਬਹੁਤ ਔਖਾ ਬਿਨਾਂ ਦੁੱਧ ਤੋਂ, ਕਿਉਂਕਿ ਕਿੰਨੀ ਮਰਜ਼ੀ ਖੁਰਾਕ ਪਾਈ ਚੱਲੋ, ਜਿੰਨਾ ਚਿਰ ਬੱਚੇ ਨੂੰ ਦੁੱਧ ਨਹੀਂ ਮਿਲਦਾ ਉਹ ਛੇਤੀ ਕਾਮਯਾਬ ਨਹੀਂ ਹੁੰਦਾ ਗਾ। ਜਿਹੜਾ ਬਰਬਰੀ ਦਾ ਬੱਚਾ, ਇਹਨੂੰ ਤੁਸੀਂ ਜੇ ਦੁੱਧ ਤੋਂ ਤੋੜ ਵੀ ਲਿਆਉਂਗੇ, ਇਹਨੂੰ ਆਪਾਂ ਘਰੇ।